ਹੁਣੇ-ਹੁਣੇ ਜ਼ਿਲ੍ਹਾ ਬਰਨਾਲਾ ਤੋਂ ਵੱਡੀ ਖਬਰ ਆਈ ਹੈ, ਜਿੱਥੇ ਪਿੰਡ ਉਗੋਕੇ ਅੰਦਰ ਇੱਕ ਚੱਲ ਰਹੀ ਫੋਮ ਫੈਕਟਰੀ ਵਿੱਚ ਟਰੱਕ ਅ, ਅੰਦਰ ਮਾਲ ਲੋਡ ਕਰਨ ਮੌਕੇ ਟਰੱਕ ਉੱਪਰ ਚੜ੍ਹੇ ਇੱਕ ਮਜ਼ਦੂਰ ਦੀ ਡਿੱਗ ਕੇ ਮੌਤ ਹੋ ਗਈ ਹੈ। ਘਟਨਾ ਦਾ ਪਤਾ ਲੱਗਦਿਆਂ ਹੀ ਸ਼ਹਿਣਾ ਪੁਲਿਸ ਘਟਨਾ ਸਥਾਨ ਉੱਪਰ ਪਹੁੰਚ ਗਈ, ਜਿਨ੍ਹਾਂ ਨੇ ਕਾਨੂੰਨੀ ਕਾਰਵਾਈ ਆਰੰਭ ਦਿੱਤੀ ਹੈ। ਉਧਰ ਲੋਕਾਂ ਦਾ ਕਹਿਣਾ ਹੈ ਕਿ ਫੈਕਟਰੀ ਦੇ ਅੰਦਰ ਮਜ਼ਦੂਰਾਂ ਲਈ ਕੋਈ ਵੀ ਸਹੂਲਤ ਨਹੀਂ ਸੀ, ਕਿਉਂਕਿ ਮਜ਼ਦੂਰ ਦੇ ਡਿੱਗਣ ਤੋਂ ਬਾਅਦ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਤੇ ਸਿਰਫ ਉਸ ਨੂੰ ਮੋਟਰਸਾਈਕਲ ਉੱਪਰ ਹੀ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਅ, ਜ਼ਖਮਾਂ ਦੀ ਤਾਬ ਨਾ ਝੱਲਦੇ ਉਸ ਨੂੰ ਡੀਐਮਸੀ ਰੈਫਰ ਕਰ ਦਿੱਤਾ ਤੇ ਉਸ ਦੀ ਮੌਤ ਹੋ ਗਈ ਹੈ। ਉਧਰ ਇਸ ਘਟਨਾ ਦਾ ਪਤਾ ਲੱਗਦੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਅ, ਅ, ਫੈਕਟਰੀ ਦੇ ਬਾਹਰ ਵਿੱਚ ਪੁੱਜਣ ਦਾ ਮ, ਪਤਾ ਲੱਗਿਆ ਹੈ। ਦ- ਦੱਸਣਯੋਗ ਇਹ ਵੀ ਹੈ ਕਿ ਫੈਕਟਰੀ ਅੰਦਰ ਪਿਛਲੇ ਸਮੇਂ ਅੱਗ ਲੱਗਣ।
ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਜੀ ਅਵਤਾਰ ਸਿੰਘ ਜੀ।
ਅਵਤਾਰ ਸਿੰਘ, ਜਿਹੜੀ ਅੱਜ ਇਹ ਘਟਨਾ ਵਾਪਰੀ ਹੈ, ਕਿਵੇਂ ਵਾਪਰੀ ਜੀ?
ਇਹ ਜੀ ਮੁੰਡਾ ਰੋਲ ਤੇ ਉੱਪਰ ਤਾਂ ਗੱਡੀ ਲੋਡ ਕਰਦਾ, ਰੱਸੇ ਪਵਾਉਂਦਾ ਸੀ, ਥੱਲੇ ਡਿੱਗ ਗਿਆ ਜੀ।
ਅੱਛਾ, ਤੇ ਫਿਰ ਉਹਨੂੰ ਕਦੋਂ ਲੈ ਕੇ ਗਏ ਜੀ ਇੱਥੋਂ ਚੱਕ ਕੇ?
ਉਹਨੂੰ ਜੀ ਉਦੋਂ ਹੀ ਨਾਲ ਹੀ ਮੋਟਰਸਾਈਕਲ ਤੇ ਲੈ ਗਏ ਜੀ, ਗੱਡੀ ਗੁੱਡੀ ਕੋਈ ਨਹੀਂ ਸੀ।
ਫੈਕਟਰੀ ਵਾਲਿਆਂ ਵੱਲੋਂ ਕੋਈ ਇੱਥੇ ਗੱਡੀ ਦਾ ਕੋਈ ਪ੍ਰਬੰਧ ਹੈ ਨਹੀਂ ਸੀਗਾ?
ਨਹੀਂ, ਕੋਈ ਪ੍ਰਬੰਧ ਨਹੀਂ ਸੀ।
ਅੱਛਾ, ਉਹਦੇ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਕਰਤੀ ਜੀ?
ਹਾਂਜੀ, ਉਹਨਾਂ ਨੂੰ ਜੀ ਕਰਤੀ।
ਕਿੰਨੀ ਕੁ ਸੱਟ ਫੇਟ ਆ ਉਹਦੇ ਵਿੱਚ ਜੀ?
ਸੱਟ ਵਾਹਵਾ ਜੀ ਉਹਦੇ।
ਕੀ ਨਾਮ ਆ ਮੁੰਡੇ ਦਾ?
ਮੁੰਡੇ ਦਾ ਨਾਮ ਲਵਪ੍ਰੀਤ ਜੀ।
ਲਵਪ੍ਰੀਤ ਸਿੰਘ, ਠੀਕ ਹੈ ਜੀ।